ਆਹ ਮੁੰਡਾ ਬੈਠਾ ਆਟੋ ਚਲਾਉਂਦਾ ਵਿਚਾਰਾ, ਇਹਦੀ ਇੱਕ ਤਾਂ ਬਾਂਹ ਹੈ ਨਹੀਂ। ਬੇਸ਼ੱਕ ਇੱਧਰ ਦੀ ਦੇਖ ਲਓ, ਦਿਖਾਈ ਵੀਰੇ, ਦਿਖਾ ਦੇ। ਆ ਬਾਂਹ ਹੈ ਨਹੀਂ ਵਿਚਾਰੇ ਦੀ, ਠੀਕ ਆ। ਦੂਜੀ ਗੱਲ, ਆ ਵਿਚਾਰੇ ਦੀ ਲੱਤ ਵੀ ਹੈ ਨਹੀਂ, ਪਲਾਸਟਿਕ ਦੀ ਪਾਈ ਹੋਈ ਆ, ਲੱਤ ਵੀ ਹੈ ਨਹੀਂ। ਨਾਂ ਕੀ ਆ ਵੀਰੇ ਤੇਰਾ? ਮੰਨੂ ਆ ਨਾ ਨਾਂ? ਤੜਕੇ ਅਸੀਂ ਵੀਰੇ ਇਹਦੇ ਨਾਲ ਬਹਿ ਕੇ ਆਈ ਜਾਂਦੇ ਸੀਗੇ, ਠੀਕ ਆ। ਉਹ ਸਾਹਮਣੇ ਯੂਨੀਅਨ ਆ, ਆਟੋ ਯੂਨੀਅਨ ਆ ਸਾਹਮਣੇ ਇੱਥੇ ਇਹਨਾਂ ਦੀ, ਤੇ ਇਹਨਾਂ ਇਹਨਾਂ ਨੇ ਇਹਨੂੰ ਰੋਕ ਲਿਆ ਤੇ ਇਹਨੂੰ ਕੁੱਟਿਆ ਵਿਚਾਰੇ ਨੂੰ, ਪੂਰਾ ਕੁੱਟਿਆ, ਮੇਰੇ ਸਾਹਮਣੇ ਥੱਪੜੇ ਮਾਰੇ ਆ। ਆ ਸ਼ੀਸ਼ਾ ਵੀ ਭੰਨਤਾ ਇਹਦਾ ਵਿਚਾਰੇ ਦਾ।
ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਈ ਰਿਕਸ਼ਾ ਹੈਂਡੀਕੈਪਡ ਜਿਹੜਾ ਡਰਾਈਵਰ ਦੀ ਕੁੱਟਮਾਰ ਸੰਬੰਧੀ ਸੀਗਾ, ਜੋ ਅਸੀਂ ਇਹ ਹੈਂਡੀਕੈਪਡ ਡਰਾਈਵਰ ਨੂੰ ਟਰੇਸ ਕੀਤਾ ਤਾਂ ਜਿਹਦਾ ਨਾਮ ਹਰਜੀਤ ਸਿੰਘ ਸਨ of Gurdev Singh, ਵਾਸੀ ਅਮਰਪੁਰਾ ਬਸਤੀ, ਜਿਸ ਨੂੰ ਅੱਜ ਬੁਲਾ ਕੇ ਹਰਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ, ਜਿਸ ਵਿੱਚ ਹਰਜੀਤ ਸਿੰਘ ਨੇ ਦੱਸਿਆ ਕਿ ਮਿਤੀ ਵੀਹ ਛੇ ਦੋ ਹਜ਼ਾਰ ਪੱਚੀ ਨੂੰ ਜਦੋਂ ਉਹ ਸਵਾਰੀਆਂ ਲੈ ਕੇ ਜਾ ਰਿਹਾ ਸੀ ਤਾਂ ਹ- ਪਾਰਕਿੰਗ ਵਾਲੀ ਜਗ੍ਹਾ ਤੇ ਉਸ ਦੀ ਜੋਗਾ ਸਿੰਘ ਅਤੇ ਗੌਰਵ ਜੋਸ਼ੀ ਤੇ ਦੋ ਤਿੰਨ ਨਾਮਲੂਮ ਵਿਅਕਤੀਆਂ ਨੇ ਉਸ ਦੀ ਕੁੱਟਮਾਰ ਕੀਤੀ, ਜੋ ਅੱਜ ਅਸੀਂ ਕੋਤਵਾਲੀ ਠਾ- ਮੁਕਾ- ਥਾਣੇ ਵਿਖੇ ਮੁਕੱਦਮਾ ਦਰਜ ਕਰਕੇ ਜਿਹੜਾ ਜੋਗਾ ਸਿੰਘ ਤੇ ਗੌਰਵ ਜੋਸ਼ੀ ਨੂੰ ਇਸ ਵਿੱਚ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਤੇ ਦੋ ਤਿੰਨ ਨਾਮਲੂਮ ਜਿਹੜੇ ਰਹਿੰਦੇ ਵੰਦੀ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਇਸ ਵਿੱਚ ਅਸੀਂ ਹਰਜੀਤ ਸਿੰਘ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਲਾਇਸੈਂਸਿੰਗ ਅਥਾਰਟੀ ਤੋਂ ਲਾਇਸੈਂਸ ਜਾਰੀ ਕਰਾ ਕੇ ਇਸ ਵਿੱਚ ਆਪਣੀ ਡਰਾਈਵਿੰਗ ਕਰੇ।